ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। ਹੰਡਿਆਇਆ ਰੋਡ ਤੇ ਸਥਿਤ ਹਾਂਡਾ ਮੋਟਰਸਾਈਕਲ ਏਜੰਸੀ ਦੇ ਬਾਹਰ ਇੱਕ ਨਵੇਂ ਮੋਟਰਸਾਈਕਲ ਨਾਲ ਭਰਿਆ ਟਰੱਕ ਖੜਾ ਹੁੰਦਾ ਹੈ, ਜਿਸ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ ਅਤੇ ਤੁਰੰਤ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਫਾਇਰ ਬ੍ਰਿਗੇਡ ਦੀ ਟੀਮ ਹੈ ਜੋ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਂਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ ਹੈ। ਇਸ ਮੌਕੇ ਫਾਇਰ ਬ੍ਰਿਗੇਡ ਦੀ ਟੀਮ ਦੇ ਅਧਿਕਾਰੀ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਹੰਡਿਆਇਆ ਰੋਡ ਤੇ ਇੱਕ ਮੋਟਰਸਾਈਕਲ ਏਜੰਸੀ ਦੇ ਬਾਹਰ ਨਵੇਂ ਮੋਟਰਸਾਈਕਲ ਨਾਲ ਭਰਿਆ ਇੱਕ ਟਰੱਕ ਖੜਾ ਸੀ, ਜਿਸ ਨੂੰ ਅੱਗ ਲੱਗ ਜਾਂਦੀ ਹੈ ਤੇ ਸਾਡੀ ਟੀਮ ਹੈ ਜੋ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਂਦੀ ਹੈ ਅਤੇ ਜਾਨੀ ਮਾਲੀ ਨੁਕਸਾਨ ਤੋਂ ਜਿਹੜਾ ਬਚਾ ਰਿਹਾ ਹੈ। ਇਸ ਦੇ ਨਾਲ ਹੀ ਮੋਟਰਸਾਈਕਲ ਏਜੰਸੀ ਦੇ ਮਾਲਕ ਨੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦਾ ਧੰਨਵਾਦ ਕੀਤਾ ਹੈ। ਉਹਨਾਂ ਕਿਹਾ ਕਿ ਇਸ ਟਰੱਕ ਦੇ ਵਿੱਚ 50 ਨਵੇਂ ਮੋਟਰਸਾਈਕਲ ਖੜੇ ਸੀ ਤੇ ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਵੱਡਾ ਨੁਕਸਾਨ ਹੋਣ ਤੋਂ ਜਿਹੜਾ ਬਚਾਅ ਕੀਤਾ ਹੈ। ਇਸ ਦੇ ਨਾਲ ਹੀ ਫਾਇਰ ਬ੍ਰਿਗੇਡ ਦੇ ਅਧਿਕਾਰੀ ਅਤੇ ਏਜੰਸੀ ਦੇ ਮਾਲਕ ਦਾ ਕੀ ਕਹਿਣਾ, ਉਹ ਵੀ ਸੁਣੋ।
ਮੇਰੀ ਸਰ ਜਸਵਿੰਦਰ ਸਿੰਘ ਫਾਇਰਮੈਨ ਦਾ ਅਹੁਦਾ ਜੀ ਮੇਰਾ। ਅੱਗ ਜੀ ਲੱਗੀ ਆ ਕਚਹਿਰੀ ਚੌਂਕ ਤੋਂ, ਜਿਹਦਾ ਪੱਤਨੋਂ ਹੰਡਿਆਏ ਨੂੰ ਜਾਂਦੇ ਜੀ ਰੋਡ ਦੇ ਉੱਪਰ ਸਾਨੂੰ ਕਾਲ ਆਈ ਵੀ ਟਰੱਕ ਜਿਹੜਾ ਕਿ ਮੋਟਰਸਾਈਕਲ ਨਾਲ ਭਰਿਆ ਹੋਇਆ ਹੈਗਾ ਵੀ ਉਹਨੂੰ ਅੱਗ ਲੱਗ ਗਈ ਉਹਦੇ 'ਚ, ਫਾਇਰ ਟੈਂਡਰ ਜਲਦੀ ਭੇਜਿਆ ਜਾਵੇ। ਤੇ ਜੀ ਅਸੀਂ ਤੁਰੰਤ ਫਾਇਰ ਟੈਂਡਰ ਕੱਢੇ ਜੀ, ਇੱਕ ਮਿਨੀ ਫਾਇਰ ਟੈਂਡਰ ਤੇ ਦੋ ਜੀ ਸਾਡੇ ਜਿਹੜੇ ਕਿ ਵੱਡੇ ਫਾਇਰ ਟੈਂਡਰ ਉਹ ਕੱਢੇ ਤੇ ਅੱਗ ਤੇ ਕਾਬੂ ਪਾਇਆ ਜੀ। ਨੁਕਸਾਨ ਸਰ ਮੂਹਰੇ ਕੀ ਨੁਕਸਾਨ ਇਹਨਾਂ ਦਾ ਕੋਈ ਨਹੀਂ ਹੈਗਾ, ਬਚਤ ਰਹਿ ਗਈ ਜੀ। ਜਿਹੜੇ ਕਿ ਮੂਹਰੇ ਬੋਰੇ ਸੀਗੇ ਪਏ ਸੀਗੇ, ਉਹਨਾਂ ਨੂੰ ਅੱਗ ਲੱਗੀ ਹੋਈ ਸੀ ਤੇ ਉਹਨਾਂ ਤੇ ਜੀ ਮੌਕੇ ਤੇ ਆ ਕੇ ਕਾਬੂ ਪਾ ਲਿਆ ਜੀ।
ਕਿੰਨੀਆਂ ਗੱਡੀਆਂ ਕੁੱਲ ਆਈਆਂ?
ਕੁੱਲ ਤਿੰਨ ਸਰ।
ਕਿੰਨੇ ਟੀਮ ਦੇ ਬੰਦੇ ਸੀਗੇ ਤੁਹਾਡੇ?
ਸਾਡੇ ਸਰ 10 ਤੋਂ 12 ਦੇ ਵਿੱਚ ਫਾਇਰਮੈਨ ਸੀਗੇ ਜਿਹੜੇ ਜੀ ਸਾਡੇ ਡਿਊਟੀ ਤੇ ਹਾਜ਼ਰ ਸੀਗੇ ਜੀ।
ਤੇ ਮਤਲਬ ਜਾਨੀ ਨੂੰ ਤੇ ਮਾਲੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ?
ਹਾਂਜੀ ਸਰ, ਜਾਨੀ ਮਾਲੀ ਨੁਕਸਾਨ ਕੋਈ ਵੀ ਨਹੀਂ ਹੋਇਆ ਜੀ ਤੇ ਮੌਕੇ ਤੇ ਆ ਕੇ ਜੀ ਕਾਬੂ ਪਾ ਲਿਆ ਗਿਆ ਜੀ।
ਹਾਂ, ਰਜੇਸ਼ ਬੰਸਲ ਹੈ ਜੀ, ਬੰਸਲ ਆਟੋਮੋਬਾਈਲਸ ਤੋਂ ਬੋਲ ਰਹੇ ਹਾਂ। ਨਹੀਂ, ਟਰੱਕ ਦੇ ਵਿੱਚ 50 ਮੋਟਰਸਾਈਕਲ ਸੀਗੀ ਜੀ। ਮਤਲਬ ਕਿ ਸਾਡਾ ਨੁਕਸਾਨ ਕੋਈ ਨਹੀਂ ਹੋਇਆ, ਨੁਕਸਾਨ ਤੋਂ ਸਾਡੀ ਬਚਤ ਰਹਿ ਗਈ। ਨਾ ਕੋਈ ਜਾਨੀ ਨੁਕਸਾਨ ਹੈ, ਨਾ ਕੋਈ ਮੋਟਰਸਾਈਕਲ ਦਾ ਨੁਕਸਾਨ ਹੈ।
ਫਾਇਰ ਬ੍ਰਿਗੇਡ ਟੀਮ ਕਿੰਨੀ ਦੇਰ ਦੇ ਵਿੱਚ ਪਹੁੰਚੀ?
ਫਾਇਰ ਬ੍ਰਿਗੇਡ ਦੀ ਟੀਮ ਦਾ ਅਸੀਂ ਮਤਲਬ ਕਿ ਪ੍ਰੇਜ਼ ਕਰਦੇ ਹਾਂ, ਸ਼ਲਾਘਾ ਕਰਦੇ ਹਾਂ। ਇਹਨਾਂ ਨੇ ਸਾਨੂੰ ਪੂਰੀ ਟਾਈਮਲੀ ਸਾਨੂੰ ਸਰਵਿਸ ਦਿੱਤੀ ਹੈ ਜੀ। ਮਤਲਬ ਕਿ ਵਿਦਇਨ ਟਾਈਮ 10 ਮਿੰਟਾਂ ਦੇ ਵਿੱਚ ਵੀ ਸਾਡੇ ਕੋਲ ਪਹੁੰਚ ਗਏ ਜੀ।
ਮਤਲਬ ਕਹਿ ਸਕਦੇ ਹਾਂ ਫਾਇਰ ਬ੍ਰਿਗੇਡ ਟੀਮ ਜਿਹੜੇ ਮੌਕੇ ਤੇ ਪਹੁੰਚੀ ਹੈ ਵੀ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ।
ਹਾਂਜੀ, ਬਿਲਕੁਲ, ਵੱਡਾ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ, ਸਾਡਾ ਨੁਕਸਾਨ ਨਹੀਂ ਕੋਈ ਹੋਇਆ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਪੂਜਾ। ਹੰਡਿਆਇਆ ਰੋਡ ਤੇ ਸਥਿਤ ਹਾਂਡਾ ਮੋਟਰਸਾਈਕਲ ਏਜੰਸੀ ਦੇ ਬਾਹਰ ਇੱਕ ਨਵੇਂ ਮੋਟਰਸਾਈਕਲ ਨਾਲ ਭਰਿਆ ਟਰੱਕ ਖੜਾ ਹੁੰਦਾ ਹੈ, ਜਿਸ ਨੂੰ ਅਚਾਨਕ ਅੱਗ ਲੱਗ ਜਾਂਦੀ ਹੈ ਅਤੇ ਤੁਰੰਤ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਫਾਇਰ ਬ੍ਰਿਗੇਡ ਦੀ ਟੀਮ ਹੈ ਜੋ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਂਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ ਹੈ। ਇਸ ਮੌਕੇ ਫਾਇਰ ਬ੍ਰਿਗੇਡ ਦੀ ਟੀਮ ਦੇ ਅਧਿਕਾਰੀ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਹੰਡਿਆਇਆ ਰੋਡ ਤੇ ਇੱਕ ਮੋਟਰਸਾਈਕਲ ਏਜੰਸੀ ਦੇ ਬਾਹਰ ਨਵੇਂ ਮੋਟਰਸਾਈਕਲ ਨਾਲ ਭਰਿਆ ਇੱਕ ਟਰੱਕ ਖੜਾ ਸੀ, ਜਿਸ ਨੂੰ ਅੱਗ ਲੱਗ ਜਾਂਦੀ ਹੈ ਤੇ ਸਾਡੀ ਟੀਮ ਹੈ ਜੋ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਉਂਦੀ ਹੈ ਅਤੇ ਜਾਨੀ ਮਾਲੀ ਨੁਕਸਾਨ ਤੋਂ ਜਿਹੜਾ ਬਚਾ ਰਿਹਾ ਹੈ। ਇਸ ਦੇ ਨਾਲ ਹੀ ਮੋਟਰਸਾਈਕਲ ਏਜੰਸੀ ਦੇ ਮਾਲਕ ਨੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦਾ ਧੰਨਵਾਦ ਕੀਤਾ ਹੈ। ਉਹਨਾਂ ਕਿਹਾ ਕਿ ਇਸ ਟਰੱਕ ਦੇ ਵਿੱਚ 50 ਨਵੇਂ ਮੋਟਰਸਾਈਕਲ ਖੜੇ ਸੀ ਤੇ ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਵੱਡਾ ਨੁਕਸਾਨ ਹੋਣ ਤੋਂ ਜਿਹੜਾ ਬਚਾਅ ਕੀਤਾ ਹੈ। ਇਸ ਦੇ ਨਾਲ ਹੀ ਫਾਇਰ ਬ੍ਰਿਗੇਡ ਦੇ ਅਧਿਕਾਰੀ ਅਤੇ ਏਜੰਸੀ ਦੇ ਮਾਲਕ ਦਾ ਕੀ ਕਹਿਣਾ, ਉਹ ਵੀ ਸੁਣੋ।
ਮੇਰੀ ਸਰ ਜਸਵਿੰਦਰ ਸਿੰਘ ਫਾਇਰਮੈਨ ਦਾ ਅਹੁਦਾ ਜੀ ਮੇਰਾ। ਅੱਗ ਜੀ ਲੱਗੀ ਆ ਕਚਹਿਰੀ ਚੌਂਕ ਤੋਂ, ਜਿਹਦਾ ਪਤਨੋਂ ਹੰਡਿਆਏ ਨੂੰ ਜਾਂਦੇ ਜੀ ਰੋਡ ਦੇ ਉੱਪਰ ਸਾਨੂੰ ਕਾਲ ਆਈ ਵੀ ਟਰੱਕ ਜਿਹੜਾ ਕਿ ਮੋਟਰਸਾਈਕਲ ਨਾਲ ਭਰਿਆ ਹੋਇਆ ਹੈਗਾ ਵੀ ਉਹਨੂੰ ਅੱਗ ਲੱਗ ਗਈ ਜੀ ਉਹਦੇ 'ਚ, ਫਾਇਰ ਟੈਂਡਰ ਜਲਦੀ ਭੇਜਿਆ ਜਾਵੇ। ਤੇ ਜੀ ਅਸੀਂ ਤੁਰੰਤ ਫਾਇਰ ਟੈਂਡਰ ਕੱਢੇ ਜੀ, ਇੱਕ ਮਿਨੀ ਫਾਇਰ ਟੈਂਡਰ ਤੇ ਦੋ ਜੀ ਸਾਡੇ ਜਿਹੜੇ ਕਿ ਵੱਡੇ ਫਾਇਰ ਟੈਂਡਰ ਉਹ ਕੱਢੇ ਤੇ ਅੱਗ ਤੇ ਕਾਬੂ ਪਾਇਆ ਜੀ। ਨੁਕਸਾਨ ਸਰ ਮੂਹਰੇ ਕੀ ਨੁਕਸਾਨ ਇਹਨਾਂ ਦਾ ਕੋਈ ਨਹੀਂ ਹੈਗਾ, ਬਚਤ ਰਹਿ ਗਈ ਜੀ। ਜਿਹੜੇ ਕਿ ਮੂਹਰੇ ਬੋਰੇ ਸੀਗੇ ਪਏ ਸੀਗੇ, ਉਹਨਾਂ ਨੂੰ ਅੱਗ ਲੱਗੀ ਹੋਈ ਸੀ ਤੇ ਉਹਨਾਂ ਤੇ ਜੀ ਮੌਕੇ ਤੇ ਆ ਕੇ ਕਾਬੂ ਪਾ ਲਿਆ ਜੀ।
ਕਿੰਨੀਆਂ ਗੱਡੀਆਂ ਕੁੱਲ ਆਈਆਂ?
ਕੱਲ ਤਿੰਨ ਸਰ।
ਕਿੰਨੇ ਟੀਮ ਦੇ ਬੰਦੇ ਸੀਗੇ ਤੁਹਾਡੇ?
ਸਾਡੇ ਸਰ 10 ਤੋਂ 12 ਦੇ ਵਿੱਚ ਫਾਇਰਮੈਨ ਸੀਗੇ ਜਿਹੜੇ ਜੀ ਸਾਡੇ ਡਿਊਟੀ ਤੇ ਹਾਜ਼ਰ ਸੀਗੇ ਜੀ।
ਤੇ ਮਤਲਬ ਜਾਨੀ ਨੂੰ ਤੇ ਮਾਲੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ?
ਹਾਂਜੀ ਸਰ, ਜਾਨੀ ਮਾਲੀ ਨੁਕਸਾਨ ਕੋਈ ਵੀ ਨਹੀਂ ਹੋਇਆ ਜੀ ਤੇ ਮੌਕੇ ਤੇ ਆ ਕੇ ਜੀ ਕਾਬੂ ਪਾ ਲਿਆ ਗਿਆ ਜੀ।
ਹਾਂ, ਰਜੇਸ਼ ਬੰਸਲ ਹੈ ਜੀ, ਬੰਸਲ ਆਟੋਮੋਬਾਈਲਸ ਤੋਂ ਬੋਲ ਰਹੇ ਹਾਂ। ਨਹੀਂ, ਟਰੱਕ ਦੇ ਵਿੱਚ 50 ਮੋਟਰਸਾਈਕਲ ਸੀਗੀ ਜੀ, ਮਤਲਬ ਕਿ ਸਾਡਾ ਨੁਕਸਾਨ ਕੋਈ ਨਹੀਂ ਹੋਇਆ, ਨੁਕਸਾਨ ਤੋਂ ਸਾਡੀ ਬਚਤ ਰਹਿ ਗਈ। ਨਾ ਕੋਈ ਜਾਨੀ ਨੁਕਸਾਨ ਹੈ, ਨਾ ਕੋਈ ਮੋਟਰਸਾਈਕਲ ਦਾ ਨੁਕਸਾਨ ਹੈ।
ਫਾਇਰ ਬ੍ਰਿਗੇਡ ਟੀਮ ਕਿੰਨੀ ਦੇਰ ਦੇ ਵਿੱਚ ਪਹੁੰਚੀ?
ਫਾਇਰ ਬ੍ਰਿਗੇਡ ਦੀ ਟੀਮ ਦਾ ਅਸੀਂ ਮਤਲਬ ਕਿ ਪ੍ਰੇਜ਼ ਕਰਦੇ ਹਾਂ, ਸ਼ਲਾਘਾ ਕਰਦੇ ਹਾਂ। ਇਹਨਾਂ ਨੇ ਸਾਨੂੰ ਪੂਰੀ ਟਾਈਮਲੀ ਸਾਨੂੰ ਸਰਵਿਸ ਦਿੱਤੀ ਹੈ ਜੀ, ਮਤਲਬ ਕਿ ਵਿਦਇਨ ਟਾਈਮ 10 ਮਿੰਟਾਂ ਦੇ ਵਿੱਚ ਵੀ ਸਾਡੇ ਕੋਲ ਪਹੁੰਚ ਗਏ ਜੀ ਇਹ।
ਮਤਲਬ ਕਹਿ ਸਕਦੇ ਹਾਂ ਫਾਇਰ ਬ੍ਰਿਗੇਡ ਟੀਮ ਜਿਹੜੇ ਮੌਕੇ ਤੇ ਪਹੁੰਚੀ ਹੈ ਵੀ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ।
ਹਾਂਜੀ, ਬਿਲਕੁਲ, ਵੱਡਾ ਵੱਡਾ ਨੁਕਸਾਨ ਹੋਣ ਤੋਂ ਟਲ ਗਿਆ, ਸਾਡਾ ਨੁਕਸਾਨ ਨਹੀਂ ਕੋਈ ਹੋਇਆ ਜੀ।